ਕੋਠੀ ਦਾ ਸਾਈਜ਼ ਹੈ 50 ਬਾਈ 22 ਤੇ ਕੋਠੀ ਬਣੀ ਹੋਈ ਹੈ 3 BHK। Front ਤੁਸੀਂ ਕੋਠੀ ਦਾ ਦੇਖ ਰਹੇ ਹੋ, ਕੋਠੀ ਬਹੁਤ ਚੰਗੀ ਬਣੀ ਹੋਈ ਹੈ ਤੇ ਜਿਹੜੀ ਆਹ ਕੋਠੀ ਤੁਸੀਂ ਦੇਖ ਰਹੇ ਹੋ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਮੈਂ ਪੂਰੀ ਪੂਰੀ ਉਮੀਦ ਕਰਦਾ ਜੀ। ਬਾਕੀ ਰਿਹਾਇਸ਼ੀ ਕੋਠੀ ਹੈ, ਜਿਹੜੇ ਮਾਲਕ ਨੇ ਸਾਰਾ ਪਰਿਵਾਰ ਹੈ ਕੋਠੀ ਦੇ ਵਿੱਚ ਰਹਿੰਦਾ ਜੀ ਤੇ ਜਿਹੜੇ ਮਾਲਕ ਨੇ ਉਹਨਾਂ ਨੇ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੈ ਤੇ ਉਹਨਾਂ ਨੇ ਹੀ ਸੇਲ ਕਰਨੀ ਹੈ, ਵਿੱਚ ਵਿਚਾਲੇ ਕੋਈ ਦਲਾਲ ਕੋਈ ਡੀਲਰ ਨਹੀਂ ਪੈਂਦਾ ਜੀ। ਤੁਸੀਂ ਖਰੀਦਣਾ ਜੇ ਚਾਹੁੰਦੇ ਹੋ ਤਾਂ ਸਿੱਧੀ ਮਾਲਕ ਨਾਲ ਗੱਲ ਤੁਸੀਂ ਕਰਨੀ ਹੈ ਜੀ, ਤੁਹਾਡਾ ਜਿਹੜਾ ਦਲਾਲੀ ਦਾ ਖਰਚਾ ਵਰਚਾ ਹੈ ਉਹ ਬਚ ਜਾਊਗਾ। ਬਾਕੀ ਕੋਠੀ ਬਹੁਤ ਚੰਗੀ ਬਣੀ ਹੋਈ ਹੈ ਜੀ ਤੇ ਸਾਹਮਣੇ ਲੋਬੀ ਦਾ ਮੇਨ ਐਂਟਰੀ ਗੇਟ ਆ ਗਿਆ। ਜਿਹੜੀ ਇਹਨਾਂ ਨੂੰ ਗਲੀ ਲੱਗਦੀ ਹੈ ਉਹ ਵੀ ਪੂਰੀ ਚੌੜੀ ਲੱਗਦੀ ਹੈ, ਕੋਈ ਮਰਜ਼ੀ ਗੱਡੀ ਆਪਾਂ ਲਿਆ ਸਕਦੇ ਹਾਂ। ਪੋਰਚ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ, ਪੋਰਚ ਦੇ ਵਿੱਚੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਬਾਕੀ ਖੁੱਲੀ ਡੁੱਲੀ ਵਧੀਆ ਲੋਬੀ ਮਿਲ ਜੂਗੀ ਤੇ ਪੂਰਾ ਮਾਡਰਨ ਤਰੀਕੇ ਨਾਲ ਕੋਠੀ ਜਿਹੜੀ ਬਣਾਈ ਹੋਈ ਹੈ। ਤੇ ਕੋਠੀ ਦਾ ਜਿਹੜਾ ਕਿਚਨ ਹੈ ਪਹਿਲਾਂ ਤਾਂ ਤੁਸੀਂ ਦੇਖੋ ਜੀ, ਇੱਕ ਪਾਸੇ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਓਪਨ ਕਿਚਨ ਮਿਲ ਜੂਗਾ ਤੇ ਲੱਕੜ ਦਾ ਪੂਰੇ ਦਾ ਪੂਰਾ ਕੰਮ ਇਹਨਾਂ ਨੇ ਕਰਵਾ ਰੱਖਿਆ। ਚਿਮਨੀ ਵੀ ਲੱਗੀ ਹੋਈ ਹੈ, ਉੱਪਰ ਪੱਖਾ, ਡਾਊਨ ਸੀਲਿੰਗ ਇਹਨਾਂ ਨੇ ਕਰਵਾਈ ਹੋਈ ਹੈ ਤੇ ਵਾਲਪੇਪਰ ਵਗੈਰਾ ਜੋ ਵੀ ਕਲਰ ਸ਼ੀਟਾਂ ਜੋ ਵੀ ਕੁਝ ਲੱਗਿਆ ਹੋਇਆ ਪੂਰੀ ਹੈਵੀ ਕੁਆਲਿਟੀ ਦੇ ਇਹਨਾਂ ਨੇ ਲਗਵਾਏ ਹੋਏ ਨੇ। ਬਹੁਤ ਵਧੀਆ ਕਿਚਨ ਹੈ ਜੀ, ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਮੈਂ ਇੱਕ ਬੇਨਤੀ ਕਰੂੰਗਾ ਜੀ ਤੁਹਾਨੂੰ ਸਾਰਿਆਂ ਨੂੰ, ਜਿੰਨੇ ਤੁਸੀਂ ਆਪਣੇ ਕੋਲੇ ਕੋਠੀ ਜਾਂ ਮਕਾਨ ਵੇਚਣ ਵਾਸਤੇ ਭੇਜਦੇ ਹੋ ਤੇ ਜਦੋਂ ਵੀਡੀਓ ਬਣਾਉਂਦੇ ਹੋ ਜੀ, ਆਪਣੇ ਜਿੰਨੇ ਵੀ ਘਰ ਦੇ ਮੈਂਬਰ ਹੁੰਦੇ ਆ, ਖਾਸ ਕਰਕੇ ਲੇਡੀਜ਼ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਕਹਿ ਦਿਆ ਕਰੋ ਵੀ ਕੈਮਰੇ ਦੇ ਵਿੱਚ ਨਾ ਆਉਣ ਜੀ। ਤੇ ਕੋਠੀ ਦੀ ਵੀਡੀਓ ਤੁਸੀਂ ਦੇਖ ਰਹੇ ਹੋ ਤੇ ਜਿਹੜਾ ਬਾਥਰੂਮ ਬਣਿਆ ਹੋਇਆ ਜਿਵੇਂ ਕਿ ਤੁਹਾਨੂੰ ਦੇਖ ਹੀ ਰਿਹਾ ਜੀ, ਦਿਖਾ ਰਹੇ ਆਪਾਂ, ਬਹੁਤ ਚੰਗਾ ਇਹਨਾਂ ਨੇ ਤਿਆਰ ਕਰਵਾ ਰੱਖਿਆ, ਸਾਰਾ ਕੰਮ ਹਰ ਤਰ੍ਹਾਂ ਦਾ ਇਹਨਾਂ ਨੇ ਕਰਵਾਇਆ ਹੋਇਆ ਜੀ ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ। ਤੇ ਕਿਸੇ ਨੂੰ ਪਸੰਦ ਆਵੇ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਤੁਹਾਨੂੰ ਲੋਕੇਸ਼ਨ ਕਨਫਰਮ ਮੈਂ ਕਰਵਾ ਦਿੰਦਾ, ਡਿਸਟ੍ਰਿਕਟ hosiarpur ਦੇ ਵਿੱਚ ਕੋਠੀ ਬਣੀ ਹੋਈ ਆ। ਇਹਨਾਂ ਦਾ ਵਿਲੇਜ ਬਜਵਾਰਾ ਬੱਠਾ ਜੀ ਤੇ ਹਿਮਾਚਲ ਰੋਡ ਤੇ ਪੈ ਜਾਂਦਾ ਹੈ, ਹਿਮਾਚਲ ਪ੍ਰਦੇਸ਼ ਰੋਡ ਤੇ। ਤੇ 3 BHK ਕੋਠੀ ਹੈ ਤੇ ਜਿਹੜੀ ਆ ਕੋਠੀ ਹੈ ਇਹਦੇ ਨੇੜੇ ਖੀਵਾ ਹੋਟਲ ਵੀ ਹੈ ਜੀ, ਫੇਮਸ ਹੋਟਲ ਹੈ, ਤੁਸੀਂ ਜਾ ਕੇ ਦੇਖਣੀ ਹੋਵੇ ਖੀਵਾ ਹੋਟਲ ਦੇ ਲਾਗੇ ਕੋਠੀ ਪੈ ਜਾਂਦੀ ਹੈ, ਗੁਰੂ ਨਾਨਕ ਕਲੋਨੀ ਹੈ ਜੀ। ਤੇ ਵਿਲੇਜ ਬਜਵਾਰਾ ਬੱਠਾ ਤੇ ਡਿਸਟ੍ਰਿਕਟ ਪੈ ਜਾਂਦੀ ਹੈ hosiarpur। ਤੇ ਇਹਨਾਂ ਨੇ ਜਿਹੜੀ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਉਹ ਭੇਜੀ ਆਪਣੇ ਕੋਲੇ 42 ਲੱਖ ਰੁਪਇਆ ਜੀ। ਬਾਕੀ ਕਹਿੰਦੇ ਸੀਗੇ ਓਨਰ ਮਾਲਕ ਕਹਿੰਦੇ ਸੀਗੇ ਰੇਟ ਕਰ ਲਾਂਗੇ, ਤੁਸੀਂ ਜੇ ਦੇਖਣੀ ਹੋਵੇ ਮਾਲਕ ਨੇ ਕਿਹਾ ਆ ਕੇ ਦੇਖ ਵੀ ਸਕਦੇ ਹੋ ਤੇ ਗੱਲਬਾਤ ਬਾਕੀ ਬਹਿ ਕੇ ਕਰ ਲਾਂਗੇ, ਰੇਟ ਉੱਪਰ ਨੀਚੇ ਕਰ ਲਾਂਗੇ ਮਾਲਕ ਨੇ ਕਿਹਾ। ਤੇ ਕਿਸੇ ਨੂੰ ਪਸੰਦ ਆਵੇ ਜੀ ਆਹ ਕੋਠੀ ਤਾਂ ਜਾ ਕੇ ਤੁਸੀਂ ਦੇਖ ਲਾਜ਼ਮੀ ਲਿਓ ਜੀ। ਬਾਕੀ ਵੀਡੀਓ ਸਕਰੀਨ ਤੇ ਚੱਲ ਰਹੀ ਆ, ਤੁਸੀਂ ਸਾਰੇ ਵੀਡੀਓ ਦੇਖ ਰਹੇ ਹੋ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਠੀ ਆ, ਮਕਾਨ ਆ, ਘਰ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਤਾਂ ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਵੀ ਇਸ ਤਰ੍ਹਾਂ ਦੀ ਵੀਡੀਓ ਆਪਣੇ ਕੋਲੇ ਬਣਾ ਕੇ ਭੇਜ ਦਿਓ। ਪੂਰੀ ਵਧੀਆ ਬਾਹਰ ਤੋਂ ਬਣਾਉਣੀ ਸਟਾਰਟ ਕਰਿਓ ਜੀ ਤੇ ਵਧੀਆ ਤਰੀਕੇ ਨਾਲ ਪੂਰੀ ਹੌਲੀ ਹੌਲੀ ਪੂਰੀ ਟੌਪ ਦੀ ਵੀਡੀਓ ਬਣਾ ਕੇ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 7380 ਪੂਰਾ 26173 ਨੰਬਰ ਬਾਕੀ ਉੱਪਰ ਲਿਖਿਆ ਹੋਇਆ, ਤੁਸੀਂ ਨੋਟ ਸਾਰੇ ਜਣੇ ਕਰ ਲਿਓ। ਚਾਹੇ ਕਿਸੇ ਕੋਲੇ ਵੀ ਕੋਠੀ ਆ, ਮਕਾਨ ਹੈ, ਘਰ ਹੈ, ਤੁਹਾਡੇ ਰਿਸ਼ਤੇਦਾਰ ਕੋਲੇ ਹੈ, ਕਿਸੇ ਕੋਲੇ ਵੀ ਹੈ ਜੀ। ਬਾਕੀ ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਉੱਪਰ ਵੀ ਰਿਹਾਇਸ਼ ਹੈ ਜੀ, ਉੱਪਰ ਵੀ ਛੱਤਿਆ ਹੋਇਆ, ਬਹੁਤ ਵਧੀਆ ਕੋਠੀ ਆਪਾਂ ਨੂੰ ਮਿਲ ਜੂਗੀ। ਤੇ ਬਾਕੀ ਬਾਹਰਲੀ ਸਾਈਡ ਤੋਂ ਫਰੰਟ ਤੁਸੀਂ ਦੇਖ ਲਿਆ ਸੀਗਾ, ਕੋਠੀ ਚੰਗੀ ਬਣੀ ਹੋਈ ਆ, ਪੌੜੀਆਂ ਤੇ ਪੱਥਰ ਵਗੈਰਾ ਲੱਗਿਆ ਹੋਇਆ। ਤੇ ਸਾਰੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਹੈ, ਪਰ ਉੱਪਰ ਦੀ ਇਹਨਾਂ ਨੇ ਥੋੜ੍ਹੀ ਜਿਹੀ ਬਣਾ ਕੇ ਭੇਜੀ ਹੈ। ਚਲੋ ਕੋਈ ਗੱਲ ਨਹੀਂ ਜੀ। ਤੇ ਨੀਚੇ ਦਾ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਕਿਸੇ ਨੂੰ ਵੀ ਪਸੰਦ ਆਈ ਆ ਜੀ, ਤੁਸੀਂ ਜਾ ਕੇ ਦੇਖ ਸਕਦੇ ਹੋ, ਗੱਲ ਮਾਲਕ ਨਾਲ ਕਰ ਲਿਓ ਜੀ। ਤੇ ਜਿਹੜੇ ਓਨਰ ਨੇ, ਆਪ ਮਾਲਕ ਨੇ, ਉਹਨਾਂ ਦਾ ਨੰਬਰ ਤੁਸੀਂ ਨੋਟ ਕਰ ਲਓ ਜੀ, ਸਕਰੀਨ ਤੇ ਆਪਾਂ ਸ਼ੋਅ ਕਰ ਰੱਖਿਆ। ਨੰਬਰ ਹੈ 8860716350। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦਿੰਦਾ ਤੁਹਾਨੂੰ ਮੈਂ, 8860716350। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਮਾਲਕ ਨਾਲ ਆਪੇ ਕਰ ਲਿਓ, ਜਾ ਕੇ ਦੇਖ ਸਕਦੇ ਹੋ ਤੇ ਮਾਲਕ ਨਾਲ ਬਹਿ ਕੇ ਗੱਲ ਕਰ ਲਿਓ ਰੇਟ ਦੀ। ਜੇ ਤੁਹਾਨੂੰ ਪਸੰਦ ਆਵੇ ਤਾਂ ਮਾਲਕ ਕਹਿੰਦੇ ਸੀਗੇ ਰੇਟ ਉੱਪਰ ਥੱਲੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਕੋਠੀ ਵਧੀਆ ਤਿਆਰ ਹੋਈ ਹੈ ਤੇ ਜਿਵੇਂ ਕਿ ਸਾਰਿਆਂ ਨੂੰ ਪਸੰਦ ਆਉਂਦੀ ਹੁੰਦੀ ਹੈ, ਇਹੋ ਜਿਹੀ ਕੋਠੀ ਹੈ ਜੀ। ਤੇ ਆਪਾਂ ਸਾਰੇ ਸੋਚਦੇ ਹੁੰਦੇ ਹਾਂ ਚੰਗੀ ਕੋਠੀ ਹੋਵੇ, ਚੰਗੀ ਵਧੀਆ ਬਣੀ ਹੋਵੇ, ਤਾਂ ਉਵੇਂ ਦੀ ਆਹ ਕੋਠੀ ਹੈ ਜੀ। ਬਾਕੀ ਵੀਡੀਓ ਤੁਸੀਂ ਦੇਖ ਲਈ ਤੇ ਨੰਬਰ ਵੀ ਤੁਹਾਨੂੰ ਮਾਲਕ ਦਾ ਮਿਲ ਗਿਆ ਹੋਊਗਾ, ਗੱਲ ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਕਰਨਾ ਨਾ ਭੁੱਲਿਓ ਜੀ। ਨੀਚੇ ਇੱਕ ਲਾਈਕ ਦਾ ਬਟਨ ਹੈ, ਤੁਹਾਡਾ ਵੀ ਹੱਕ ਬਣਦਾ ਜੀ, ਤੁਸੀਂ ਸਾਰੇ ਜਣੇ ਲਾਈਕ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੇ ਤੁਸੀਂ ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ, ਹਰ ਰੋਜ਼। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ। ਤੇ ਅੱਜ ਵਾਲੀ ਵੀਡੀਓ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਪਿਆਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਹੋ ਸਕਦਾ ਕਿਸੇ ਨੂੰ ਕੋਠੀ ਦੀ ਲੋੜ ਹੁੰਦੀ ਹੈ ਤੇ ਕੋਈ ਲੋੜਵੰਦ ਹੁੰਦਾ ਜੀ, ਉਹਦੇ ਤੱਕ ਵੀਡੀਓ ਪਹੁੰਚ ਜੂਗੀ ਤੇ ਉਹ ਵੀ ਬਿਨਾਂ ਕੋਈ ਦਲਾਲੀ ਦੇ ਸਕੀ ਕੋਠੀ ਖਰੀਦ ਸਕੋ ਜੀ। ਠੀਕ ਹੈ ਜੀ। ਬਾਕੀ ਕਿਸੇ ਨੇ ਕੋਠੀ ਵੇਚਣੀ ਹੁੰਦੀ ਹੈ ਜੀ ਤੇ ਲੋੜ ਹੁੰਦੀ ਆ, ਤੁਸੀਂ ਜਦੋਂ ਸ਼ੇਅਰ ਕਰੋਗੇ ਉਹਨੂੰ ਵੀ ਆਪਣੇ ਚੈਨਲ ਬਾਰੇ ਪਤਾ ਲੱਗੂਗਾ, ਅੱਗੇ ਤੋਂ ਅੱਗੇ ਸ਼ੇਅਰ ਹੋਊਗੀ ਤੇ ਵੱਧ ਤੋਂ ਵੱਧ ਸਾਰਿਆਂ ਦੀ ਮਦਦ ਹੋਊਗੀ ਜੀ। ਤਾਂ ਕਰਕੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਆਪਾਂ ਹਰ ਰੋਜ਼ ਕੋਠੀ ਤੇ ਮਕਾਨ ਘਰ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਤੇ ਕਮੈਂਟ ਆਪਾਂ ਪੜ੍ਹਦੇ ਹਾਂ ਜਿਹੜੇ ਤੁਸੀਂ ਕੀਤੇ ਹੋਏ ਆ ਤੇ ਸਾਰੇ ਕਮੈਂਟ ਦੱਸਦਾ ਜੀ। ਤੇ ਆਪਣੇ ਚੈਨਲ ਦਾ WhatsApp number note ਜ਼ਰੂਰ ਕਰ ਲਿਓ, ਉੱਪਰ ਜਿਹੜਾ ਹਮੇਸ਼ਾ ਚੱਲਦਾ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੋਵੇ ਆਪਣੇ ਕੋਲੇ ਭੇਜ ਦਿਓ। ਆਪਣੇ ਕੋਲੇ ਪਹਿਲਾ ਕਮੈਂਟ ਪਹੁੰਚਿਆ, ਇਹਨਾਂ ਦਾ ਨਾਮ ਹੈ ਲਵਨੀਤ ਕੁਮਾਰ ਚਾਵਲਾ। ਇਹਨਾਂ ਨੇ ਲੁਧਿਆਣੇ ਵਿੱਚ ਜਾਂ ਜਲੰਧਰ 'ਚ ਕੋਈ ਕੋਠੀ ਦੀ ਮੰਗ ਕੀਤੀ ਹੈ ਜੀ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਤੇ ਕਈ ਕੋਠੀਆਂ ਆਪਾਂ ਪਾ ਵੀ ਰੱਖੀਆਂ, ਪਿਛਲੀਆਂ ਵੀਡੀਓ ਤੁਸੀਂ ਚੈੱਕ ਕਰੋ, ਤੁਹਾਨੂੰ ਮਿਲ ਜੂਗੀ। ਅਗਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਗੁਰਦੀਪ ਕੌਰ, ਮੇਰੀ ਭੈਣ ਨੇ, ਇਹਨਾਂ ਨੇ ਜੀਰੇ ਸ਼ਹਿਰ ਵਿੱਚ 6 ਤੋਂ 8 ਲੱਖ ਤੱਕ ਘਰ ਦੀ ਮੰਗ ਕੀਤੀ ਹੈ ਤੇ 6 ਤੋਂ 8 ਲੱਖ ਤੱਕ ਕਿਸੇ ਕੋਲੇ ਘਰ ਹੈਗਾ ਜੀ ਜੀਰੇ ਏਰੀਏ 'ਚ ਤਾਂ ਆਪਣੇ ਕੋਲੇ ਭੇਜੋ ਜ਼ਰੂਰ ਜੀ। ਹਰਲੀਨ ਕੌਰ ਮੇਰੀ ਭੈਣ ਨੇ, ਇਹਨਾਂ ਨੇ ਚੰਡੀਗੜ੍ਹ ਦੇ ਲਾਗੇ ਛਾਗੇ ਕੋਈ ਕੋਠੀ ਦੀ ਮੰਗ ਕੀਤੀ ਹੈ। ਕੋਈ ਗੱਲ ਨਹੀਂ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਬੈਂਸ ਪ੍ਰੀਤ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਬਰਨਾਲੇ 'ਚ ਕਿਹਾ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਤੇ ਗੁਰਮਾਨ ਔਜਲਾ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਸੰਗਰੂਰ ਵਿੱਚ ਕੋਠੀ ਵਾਸਤੇ ਕਿਹਾ ਜੀ। ਤੇ ਤੁਸੀਂ ਕਮੈਂਟ ਕਰਦੇ ਹੋ ਜੀ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਮੈਂ ਹਰ ਰੋਜ਼ ਕੋਠੀਆਂ ਲੈ ਕੇ ਪਹੁੰਚਦੇ ਹਾਂ। ਕਾਫੀ ਦਿਨਾਂ ਤੋਂ hosiarpur ਦੇ ਵਿੱਚ ਵੀ ਕਾਫੀ ਮੰਗ ਆ ਰਹੀ ਸੀਗੀ, hosiarpur ਤੋਂ ਆਪਾਂ ਲੈ ਕੇ ਪਹੁੰਚੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ hosiarpur ਏਰੀਏ ਚੋਂ, ਤੁਸੀਂ ਕਮੈਂਟ ਜ਼ਰੂਰ ਕਰਿਓ ਜੀ। ਬਾਕੀ ਜ਼ਿਆਦਾ ਲੰਮੀ ਵੀਡੀਓ ਹੋਣ ਲੱਗ ਗਈ ਜੀ ਤੇ ਜ਼ਿਆਦਾ ਲੰਮੀ ਵੀਡੀਓ ਆਪਾਂ ਕਰਦੇ ਨਹੀਂ, ਬਾਕੀ ਦੇ ਕਮੈਂਟ ਜਿਹੜੇ ਰਹਿ ਗਏ ਆਪਾਂ ਕੱਲ੍ਹ ਨੂੰ ਪੜਾਂਗੇ। ਅੱਜ ਲਈ ਬਸ ਇੰਨਾ ਹੀ ਤੇ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਜੇ ਕਿਸੇ ਨੇ ਐਡ ਕਰਵਾਉਣੀ ਆ ਆਪਣੇ ਕੋਲੇ ਭੇਜ ਕੇ ਕਰਵਾ ਸਕਦੇ ਹੋ, ਭੇਜੋ ਆਪਣੇ ਕੋਲੇ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦੇ ਰਹਿੰਦਾ ਜੀ।